ਐਮਐਲਏ ਭੋਲਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ!
ਕਿੰਨੇ ਕੁ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਹੋਏ ਨੇ?
ਸਾਰੇ ਹੈ, ਸਾਰੀ ਕਲੋਨੀ ਹੈ ਜੀ, ਸਾਰੀ।
ਅਸੀਂ ਘਰ ਨੇ ਕਲੋਨੀ 'ਚ?
ਕਲੋਨੀ 65 ਘਰ ਹੈ ਜੀ। 65 ਘਰ
ਸਾਰੇ ਬਰਬਾਦ ਹੋਏ ਹੋਏ ਆ।
ਤੁਸੀਂ ਦੇਖ ਸਕਦੇ ਹੋ, ਟਰਾਂਸਫਾਰਮਰ ਦੇਖ ਸਕਦੇ ਹੋ, ਆਂਦੇ ਆ ਜੀ ਟਰਾਂਸਫਾਰਮਰ, ਮਾੜੇ ਜਿਹੇ ਤਾਰਾਂ ਜੋੜ ਕੇ ਫੇਰ ਚਲੇ ਜਾਂਦੇ ਆ। ਜਦ ਕਿ ਬਹੁਤ ਪਰੇਸ਼ਾਨੀ ਆ ਰਹੀ ਹੈ, ਪਾਣੀ ਨਹੀਂ ਹੈ।
ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ ਘਰ ਦੇ ਵਿੱਚ?
ਤੁਸੀਂ ਦੇਖੋ ਸਾਡੀ ਆਹ ਕਲੋਨੀ, ਇਹਦੇ ਵਿੱਚ ਨਾ ਪਾਣੀ ਹੈ ਨਾ ਲਾਈਟ ਹੈ। ਬੱਚੇ ਮਰਦੇ ਪਏ ਨੇ, ਇੱਕ ਬੁਖਾਰ ਬੱਚਿਆਂ ਨੂੰ, ਕਦੀ ਕਿਸੇ ਨੂੰ ਕੋਈ ਬੁਖਾਰ ਹੈ, ਕਦੀ ਕਿਸੇ ਨੂੰ 102 ਬੁਖਾਰ ਹੈ। ਹਰ ਬੰਦਾ, ਹਰ ਵੱਡਾ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਪਰੇਸ਼ਾਨ ਹੋ ਰਿਹਾ।
ਸਰ, ਬਿਜਲੀ ਬੋਰਡ ਦਾ ਪਤਾ ਕੀ ਹਾਲ ਹੈ? ਬਿਜਲੀ ਬੋਰਡ ਨੇ ਆਮ ਪਬਲਿਕ ਦਾ ਨੰਬਰ ਹੀ ਬਲੌਕ ਲਿਸਟ 'ਚ ਪਾਇਆ, 96461 22035। ਇਹਨਾਂ ਦਾ ਤੁਸੀਂ ਨੰਬਰ ਮਿਲਾ ਲਓ, ਤੁਹਾਡੇ ਫੋਨ ਤੋਂ ਮਿਲ ਜਾਣਾ, ਮੇਰੇ ਫੋਨ ਤੋਂ ਮਿਲਾ ਕੇ ਦੇਖ ਲਿਓ, ਨੰਬਰ ਮੇਰਾ ਬਲੌਕ ਲਿਸਟ 'ਚ ਹੈ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ, ਬੱਚੇ ਵੀ ਹੁਣ ਇਹ ਬਜ਼ੁਰਗ ਵੀ?
ਸਾਹਮਣੇ ਆ ਸਰ, ਦੇਖੋ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ, ਇਸੇ ਕਰਕੇ ਇਕੱਠੀਆਂ ਹੋਈਆਂ। ਬੰਦੇ ਤਾਂ ਆਪਣੇ ਆਪਣੇ ਕੰਮ ਤੇ ਚਲੇ ਜਾਂਦੇ ਨੇ, ਘਰੇ ਦਾ ਕੰਮ ਤਾਂ ਬੀਬੀਆਂ ਨੇ ਕਰਨਾ ਹੁੰਦਾ ਨਾ।
ਵਿਧਾਇਕ ਨਾਲ ਵੀ ਗੱਲਬਾਤ ਕੀਤੀ ਕੋਈ?
ਵਿਧਾਇਕ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ।
Jan Hetaishi, TRP नहीं, भरोसा आपका।
ਲੁਧਿਆਣੇ ਦੀ ਤਾਜਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਕੁਝ ਮਹਿਲਾਵਾਂ ਨੇ ਇੱਕ ਸੜਕ ਨੂੰ ਬੰਦ ਕਰ ਦਿੱਤਾ। ਤਾਜਪੁਰ ਨਗਰ ਦੀ ਇਹ ਪੁਲੀ ਹੈ, ਤਾਂ ਵਿਧਾਇਕ ਭੋਲਾ ਗਰੇਵਾਲ ਦੇ ਖਿਲਾਫ ਜਿਹੜੀ ਹੈ ਇਹ ਨਾਅਰੇਬਾਜ਼ੀ ਹੋ ਰਹੀ ਹੈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਇੱਥੇ ਬਿਜਲੀ ਨਹੀਂ ਆ ਰਹੀ, ਜਿਸ ਦੇ ਕਾਰਨ ਪਾਣੀ ਵੀ ਜਿਹੜਾ ਖਤਮ ਹੋ ਚੁੱਕਿਆ। ਗੱਲਬਾਤ ਕਰਦੇ ਹਾਂ। ਮੈਮ, ਕੀ ਮੁੱਦਾ ਹੈ ਜਿਹੜਾ ਤੁਸੀਂ ਸੜਕ ਬੰਦ ਕੀਤੀ ਹੈ? ਕਿੰਨੇ ਕੁ ਦਿਨਾਂ ਤੋਂ ਲਾਈਟ ਨਹੀਂ ਆ ਰਹੀ?
4 ਦਿਨ ਹੋ ਗਏ ਲਾਈਟ ਨਹੀਂ ਆ ਰਹੀ। ਜੇ ਆ ਰਹੀ ਹੈ ਤਾਂ 5 ਮਿੰਟ ਆਂਦੀ ਹੈ, ਕਿੰਨੇ ਕਿੰਨੇ ਘੰਟੇ। ਸਾਡੇ ਪਰਸੋਂ ਤੋਂ 32 ਘੰਟੇ ਲਾਈਟ ਨਹੀਂ ਸੀਗੀ, 32 ਘੰਟੇ ਹੋ ਗਏ। ਅਸੀਂ ਪਰੇਸ਼ਾਨ ਹੋ ਕੇ ਫੋਨ ਕਰ ਰਹੇ ਹਾਂ, ਕਦੀ ਭੋਲੇ ਨੂੰ ਫੋਨ ਕਰ ਰਹੇ ਹਾਂ, ਕਦੀ ਕਿਸੇ ਬਿਜਲੀ ਵਾਲਿਆਂ ਨੂੰ ਫੋਨ ਕਰ ਰਹੇ, ਆ ਰਹੇ ਆ, ਆ ਰਹੇ ਆ, ਲਾਰੇ ਲਾ ਕੇ ਜਾ ਰਹੇ ਆ, ਪਰ ਹੱਲ ਕੋਈ ਨਹੀਂ ਹੈ, ਸੁਣਵਾਈ ਕੋਈ ਨਹੀਂ ਹੈ। ਜੇ ਸੁਣਵਾਈ ਹੁੰਦੀ, ਅਸੀਂ ਧਰਨਾ ਲਾਉਂਦੇ ਕਿਉਂ? ਠੀਕ ਹੈ ਨਾ? ਤੇ ਇਸ ਕਰਕੇ ਕੋਈ ਸੁਣਵਾਈ ਨਹੀਂ ਹੈ, ਕੋਈ ਕੁਝ ਨਹੀਂ ਹੈ, ਨਾ ਪਾਣੀ ਹੈ ਨਾ ਲਾਈਟ ਹੈ। ਹੁਣ ਲਾਈਟ ਜੇ 5 ਮਿੰਟ ਆਈ ਤੇ ਨਾਲ ਹੀ ਚਲੀ ਗਈ। ਸਿਰਫ 5 ਮਿੰਟ ਵਾਸਤੇ ਸਾਡੀ ਕਲੋਨੀ 'ਚ ਲਾਈਟ ਆਂਦੀ ਹੈ, ਜਦ ਕਿ ਮੋਟਰਾਂ ਤੱਕ ਨਹੀਂ ਸਾਡੀਆਂ ਚੱਲ ਪਾਉਂਦੀਆਂ। ਔਰ ਜਿਹੜੀ ਮੋਟਰ ਪਾਣੀ ਵਾਲੀ ਲੱਗੀ ਹੋਈ ਹੈ, ਉਹ ਵੀ ਅਸੀਂ ਆਪ ਪ੍ਰਾਈਵੇਟ ਚਲਾ ਰਹੇ ਹਾਂ, ਸਰਕਾਰੀ ਮੋਟਰ ਨੂੰ ਅਸੀਂ ਚਲਾ ਰਹੇ ਹਾਂ, ਕੋਈ ਬੰਦਾ ਨਹੀਂ ਦਿੱਤਾ, ਕੋਈ ਕੁਝ ਨਹੀਂ ਹੈ ਜੀ। ਬਹੁਤ ਦਿੱਕਤ ਆ ਰਹੀ ਹੈ।
ਕੋਈ ਬਿਜਲੀ ਵਾਲੇ ਕੀ ਕਹਿੰਦੇ ਨੇ, ਉਹ ਕੀ ਕਹਿੰਦੇ ਨੇ?
ਬਿਜਲੀ ਵਾਲੇ ਆਂਦੇ ਆ, ਠੀਕ ਹੈ ਜੀ, ਪਹਿਲਾਂ ਤੇ ਲਾਰੇ ਲਾ ਦਿੰਦੇ ਫੋਨ ਤੇ, ਅਸੀਂ ਆ ਰਹੇ ਹਾਂ ਜੀ। ਜਿਹੜਾ ਜੇਈ ਹੈ, ਉਹ ਕਹਿੰਦੇ ਆ ਵੀ ਅਸੀਂ ਭੇਜ ਰਹੇ ਹਾਂ, ਬੰਦੇ ਭੇਜ ਰਹੇ ਹਾਂ ਜੀ। ਕੋਈ ਬੰਦਾ ਆਂਦਾ 5 ਮਿੰਟ ਆ ਕੇ, ਉਹਨੂੰ ਟੈਂਪਰੇਰੀ, ਤੁਸੀਂ ਦੇਖ ਸਕਦੇ ਹੋ, ਟਰਾਂਸਫਾਰਮਰ ਦੇਖ ਸਕਦੇ ਹੋ, ਆਂਦੇ ਆ ਜੀ ਟਰਾਂਸਫਾਰਮਰ, ਮਾੜੇ ਜਿਹੇ ਤਾਰਾਂ ਜੋੜ ਕੇ ਫੇਰ ਚਲੇ ਜਾਂਦੇ ਆ। ਜਦ ਕਿ ਇੱਥੇ ਇਹਨਾਂ ਦੇ ਲਾਈਨਮੈਨ ਕਹਿ ਕੇ ਗਏ ਆ ਕਿ ਸਾਨੂੰ ਇੱਥੇ ਥੰਮਲਾਂ ਦੀ ਹੋਰ ਨਟ ਬੋਲਟ ਦੀ ਜ਼ਰੂਰਤ ਹੈ, ਜੇਈ ਨੂੰ ਕਹੋ। ਜੇਈ ਦੀ ਕੋਈ ਸੁਣਵਾਈ ਨਹੀਂ ਹੈ, ਕੋਈ ਬਹੁਤ ਪਰੇਸ਼ਾਨੀ ਆ ਰਹੀ ਹੈ, ਪਾਣੀ ਨਹੀਂ ਹੈ।
ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ ਘਰ ਦੇ
ਤੁਸੀਂ ਦੇਖੋ ਸਾਡੀ ਆਹ ਕਲੋਨੀ, ਇਹਦੇ ਵਿੱਚ ਨਾ ਪਾਣੀ ਹੈ ਨਾ ਲਾਈਟ ਹੈ। ਬੱਚੇ ਮਰਦੇ ਪਏ ਨੇ, ਇੱਕ ਬੁਖਾਰ ਬੱਚਿਆਂ ਨੂੰ, ਕਦੀ ਕਿਸੇ ਨੂੰ ਕੋਈ ਬੁਖਾਰ ਹੈ, ਕਦੀ ਕਿਸੇ ਨੂੰ 102 ਬੁਖਾਰ ਹੈ। ਹਰ ਬੰਦਾ, ਹਰ ਵੱਡਾ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਪਰੇਸ਼ਾਨ ਹੋ ਰਿਹਾ।
ਕਿੰਨੇ ਕੁ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਹੋਏ ਨੇ?
ਸਾਰੇ ਹੈ, ਸਾਰੀ ਕਲੋਨੀ ਹੈ ਜੀ, ਸਾਰੀ।
ਅਸੀਂ ਘਰ ਨੇ ਕਲੋਨੀ 'ਚ?
ਕਲੋਨੀ 65 ਘਰ ਹੈ ਜੀ।
65
65 ਹੀ ਸਾਰੇ ਬਰਬਾਦ ਹੋਏ ਹੋਏ ਆ ਇਸ ਵੇਲੇ।
ਪਰ ਇੱਥੇ ਕੀ ਕਰਦੇ ਆ, ਇੱਕ ਟੈਂਪਰੇਰੀ ਕੰਮ ਕਰਨ ਨੂੰ ਆਉਂਦੇ ਆ, ਪਰਮਾਨੈਂਟ ਕੰਮ ਕਦੀ ਵੀ ਨਹੀਂ ਹੋਇਆ। ਇਹ ਅੱਜ ਦੀ ਗੱਲ ਨਹੀਂ ਹੈ ਕਿ ਅਸੀਂ ਅੱਜ ਇੱਕ ਦਿਨ ਤੋਂ ਜਾਂ 4 ਦਿਨ ਤੋਂ, ਇਹ ਪਿਛਲੇ ਕਈ ਸਾਲਾਂ ਤੋਂ ਹੀ ਹੈ ਕਿ ਸਾਡਾ ਸੋਲੂਸ਼ਨ ਨਹੀਂ ਨਿਕਲ ਰਿਹਾ।
ਅੱਕ ਕੇ ਧਰਨਾ ਲਾ ਰਹੇ ਆ।
ਟਰਾਂਸਫਾਰਮ ਬੋਲ ਰਹੇ ਸੀ ਚੇਂਜ ਕਰਾਂਗੇ, ਵਾਇਰਿੰਗ ਚੇਂਜ ਹੋਏਗੀ, ਕੁਝ ਵੀ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ ਹੈਗਾ।
ਬਿਲਕੁਲ, ਹਾਂਜੀ।
ਸਰ, ਬਿਜਲੀ ਬੋਰਡ ਦਾ ਪਤਾ ਕੀ ਹਾਲ ਹੈ? ਬਿਜਲੀ ਬੋਰਡ ਨੇ ਆਮ ਪਬਲਿਕ ਦਾ ਨੰਬਰ ਹੀ ਬਲੌਕ ਲਿਸਟ 'ਚ ਪਾਇਆ, 96461 22035। ਇਹਨਾਂ ਦਾ ਤੁਸੀਂ ਨੰਬਰ ਮਿਲਾ ਲਓ, ਤੁਹਾਡੇ ਫੋਨ ਤੋਂ ਮਿਲ ਜਾਣਾ, ਮੇਰੇ ਫੋਨ ਤੋਂ ਮਿਲਾ ਕੇ ਦੇਖ ਲਿਓ, ਨੰਬਰ ਮੇਰਾ ਬਲੌਕ ਲਿਸਟ 'ਚ ਹੈ। ਪਤਾ ਕਿਉਂ? ਉਹ ਕਹਿੰਦੇ ਤੁਸੀਂ ਸਾਨੂੰ ਬਾਰ-ਬਾਰ ਪਰੇਸ਼ਾਨ ਕਰਦੇ ਹੋ, ਸਾਨੂੰ ਕੀ ਲੋੜ ਪਈ ਹੈ? ਜੇ ਸਾਡੇ ਏਰੀਆ ਵਿੱਚ ਲਾਈਟ ਹੈਗੀ ਆ, ਸਾਨੂੰ ਲੋੜ ਹੀ ਨਹੀਂ ਤੁਹਾਨੂੰ ਫੋਨ ਕਰਨ ਦੀ। ਨਾ ਤੁਸੀਂ ਸਾਡੇ ਰਿਸ਼ਤੇਦਾਰ ਲੱਗਦੇ ਹੋ, ਤੁਸੀਂ ਸਾਡਾ ਨੰਬਰ ਬਲੌਕ ਲਿਸਟ 'ਚ ਪਾ ਹੀ ਨਹੀਂ ਸਕਦੇ। ਜਦੋਂ ਨੰਬਰ ਗਵਰਨਮੈਂਟ ਅਪਰੂਵਲ ਹੈ, ਉਹਨਾਂ ਦਾ ਰਾਈਟ ਨਹੀਂ ਬਣਦਾ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਬਹੁਤ ਹੀ ਜ਼ਿਆਦਾ।
ਸਰ, ਤੁਸੀਂ ਅੰਕਲ ਕੀਤੀ ਕੰਪਲੇਂਟ, ਬਿਜਲੀ ਵਾਲਿਆਂ ਨਾਲ ਗੱਲਬਾਤ ਕੀਤੀ ਕੋਈ, ਵਿਧਾਇਕ ਦੇ ਨਾਲ ਗੱਲਬਾਤ ਕੀਤੀ, ਕੋਈ ਕਾਉਂਸਲਰ ਹੈ ਜਿਹੜਾ ਤੁਹਾਡੇ ਕੋਈ ਇਲਾਕੇ ਦੇ ਇਹ?
ਸਰ, ਕੌਂਸਲਰ ਸਾਹਿਬ ਹੈਗੇ ਨੇ ਅਸ਼ਵਨੀ ਕੁਮਾਰ ਗੋਬੀ ਜੀ। ਉਹ ਵੀ ਕਹਿੰਦੇ ਨੇ ਬਸ ਸਾਡੀ ਲਾਈਨਮੈਨ ਨਾਲ ਗੱਲ ਹੋ ਗਈ, ਸਾਡੀ ਜੇਈ ਸਾਹਿਬ ਨਾਲ ਗੱਲ ਹੋ ਗਈ ਜੀ, ਤੁਹਾਡਾ ਕੰਮ ਹੋ ਰਿਹਾ, ਪਰ ਕੋਈ ਹੱਲ ਨਹੀਂ ਹੋ ਰਿਹਾ। ਪਰਸੋਂ ਸਾਡੀ 32 ਘੰਟੇ ਬਾਅਦ ਲਾਈਟ ਆਈ ਹੈ। ਆ ਹੁਣ ਵੀ ਮੈਂ 5 ਵਜੇ ਤੋਂ ਫੇਸ ਲਵਾ ਕੇ ਗਿਆ ਤਾਂ ਪਾਣੀ ਵਾਲੀ ਮੋਟਰ ਚਲਵਾਈ ਹੈ। ਸਵੇਰ ਦੀ ਲਾਈਟ ਹੀ ਨਹੀਂ ਸੀ।
ਅੱਛਾ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਬੱਚੇ ਵੀ ਹੁਣ, ਇਹ ਬਜ਼ੁਰਗ ਵੀ।
ਸਾਹਮਣੇ ਆ ਸਰ, ਦੇਖੋ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ, ਇਸੇ ਕਰਕੇ ਇਕੱਠੀਆਂ ਹੋਈਆਂ। ਬੰਦੇ ਤਾਂ ਆਪਣੇ ਆਪਣੇ ਕੰਮ ਤੇ ਚਲੇ ਜਾਂਦੇ ਨੇ, ਘਰੇ ਦਾ ਕੰਮ ਤਾਂ ਬੀਬੀਆਂ ਨੇ ਕਰਨਾ ਹੁੰਦਾ ਨਾ।
ਵਿਧਾਇਕ ਨਾਲ ਵੀ ਗੱਲਬਾਤ ਕੀਤੀ ਕੋਈ?
ਵਿਧਾਇਕ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ। ਅੱਛਾ। ਹਾਂਜੀ, ਉਹਨਾਂ ਦੇ ਗੱਲ
ਪਰੇਸ਼ਾਨ ਹੋ ਕੇ ਤਾਜਪੁਰ ਰੋਡ ਦੀ ਪੁਲੀ ਜਿਹੜੀ ਹੈ ਮਹਿਲਾਵਾਂ ਨੇ ਜਾਮ ਕਰ ਦਿੱਤੀ ਹੈ। ਪਿਛਲੇ 32 ਘੰਟਿਆਂ ਤੋਂ ਬਿਜਲੀ ਜਿਹੜੀ ਹੈ ਉਹ ਨਹੀਂ ਆਈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲੋਕ ਪਰੇਸ਼ਾਨ ਨੇ, ਬੇਹਾਲ ਨੇ। ਰਵਦੇ ਅਪਡੇਟ ਸਾਨੂੰ ਜਰੂਰ। ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ।